ਸੋ ਸਾਰਿਆਂ ਨੂੰ ਨਮਸਕਾਰ ਜੀ ਅੱਜ ਤੁਹਾਨੂੰ ਦਿਖਾਵਾਂਗੇ ਕਸ਼ਮੀਰ ਦੀ ਰੋਟੀ ਅਲੱਗ-ਅਲੱਗ ਤਰ੍ਹਾਂ ਦੀ ਰੋਟੀ ਤਿਆਰ ਹੁੰਦੀ ਏ ਕਸ਼ਮੀਰ ਦੀ ਰੋਟੀ ਪੰਜਾਬ ਦੇ ਵਿੱਚ ਵੀ ਜਿਹੜੀ ਮਿਲਣ ਲੱਗਦੀ ਏ ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਸ਼ਮੀਰੀ ਰੋਟੀ ਜਿਹੜੀ ਏ ਇੱਥੇ ਤਿਆਰ ਹੁੰਦੀ ਏ ਬਟਾਲਾ ਦੇ ਵਿੱਚ 1 2 3 4 5 ਵੈਰਾਈਟੀਆਂ ਨੇ ਤੇ ਬੜੀ ਵਧੀਆ ਢੰਗ ਦੇ ਨਾਲ ਤਰੀਕੇ ਦੇ ਨਾਲ ਬਣਾਉਂਦੇ ਨੇ ਉਧਰ ਦਿਖਾ ਦਾਂਗੇ ਤੁਹਾਨੂੰ ਤੰਦੂਰ ਦੇ ਵਿੱਚ ਜਿਹੜੀ ਲੱਗਦੀ ਏ ਰੋਟੀ ਤੰਦੂਰ ਦੇ ਵਿੱਚ ਰੋਟੀ ਲੱਗਦੀ ਏ ਕਸ਼ਮੀਰੀ ਰੋਟੀਆਂ ਨੂੰ ਕਿਹਾ ਜਾਂਦਾ ਹੈ ਤੇ ਹੁਣ ਤੁਹਾਨੂੰ ਪਤਾ ਹੀ ਕਿ ਉੱਧਰ ਕਸ਼ਮੀਰ ਦੇ ਵਿੱਚ برفਬਾਰੀ ਬੜੀ ਹੋ ਰਹੀ ਏ ਤੇ ਲੋਕ ਜਰੇ ਨੇ ਸਾਰੇ ਕਸ਼ਮੀਰੀ ਜਰੇ ਪਰਿਵਾਰ ਲੈ ਕੇ ਇੱਧਰ ਹਾਇਏ ਹੋਏ ਨੇ ਤੇ ਕਸ਼ਮੀਰ ਦੇ ਜਿਹੜੇ ਬੰਦੇ ਨੇ ਉਹਨਾਂ ਨੇ ਇੱਥੇ ਆਣ ਕੇ ਕਸ਼ਮੀਰ ਦੀ ਰੋਟੀ ਜਰੀਏ ਬਣਾਣੀ ਸ਼ੁਰੂ ਕਰ ਦਿੱਤੀ ਏ ਸੋ ਪੰਜਾਬ ਦੇ ਵਿੱਚ ਕਸ਼ਮੀਰ ਦੀ ਰੋਟੀ ਵੀ ਜਰੀਏ ਮਿਲਣ ਲੱਗ ਪਈ ਏ ਬਟਾਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆਂ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕੀ ਪੈਂਦਾ ਤੇ ਕਿਹੜੀ ਕਿਹੜੀ ਵੈਰਾਈਟੀ ਏ ਤੇ ਕਿੱਦਾਂ ਦਾ ਟੇਸ ਏ ਤੇ ਕਿੰਨੀ ਕਮਿਹਨਤ ਲੱਗਦੀ ਹੈ ਬਣਾਉਣ ਵਾਸਤੇ ਆਪਾਂ ਗੱਲਬਾਤ ਕਰਾਂਗੇ ਕਸ਼ਮੀਰੀ ਭਾਈ ਦੇ ਨਾਲ ਕਿੰਨਾ ਟਾਈਮ ਲੱਗਦਾ ਤੇ ਕਿੰਨੀ ਮਿਹਨਤ ਲੱਗਦੀ ਹੈ ਰੋਟੀ ਤਿਆਰ ਕਰਨ ਵਾਸਤੇ ਕਸ਼ਮੀਰ ਦੀ ਰੋਟੀ ਹੈ ਬੜਾ ਪਿਆਰ ਮਿਲਦਾ ਪਿਆ ਬਟਾਲਾ ਸ਼ਹਿਰ ਦੇ ਵਿੱਚ ਵੀ ਆਪਾਂ ਗੱਲਬਾਤ ਕਰਦੇ ਹਾਂ ਕੀ ਉਹਨਾਂ ਦਾ ਕਹਿਣਾ ਹੈ ਤੇ ਕੀ ਨਾਮ ਹੈ ਤੇ ਕੀ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਉਧਰ ਕੀ ਕੰਮ ਹੈ ਤੇ ਕਿਹੜੇ ਇਲਾਕੇ ਦੇ ਰਹਿਣ ਵਾਲੇ ਗੱਲਬਾਤ ਕਰਦੇ ਆ ਸੋ ਨਮਸਕਾਰ ਜੀ ਜੀ ਨਮਸਕਾਰ ਜੀ ਕੀ ਨਾਮ ਦੇ ਸਾਡਾ ਨਾਮ ਫਾਰੂਕ ਅਹਿਮਦ ਮੇਰ ਹੈ ਜੀ ਇਹ ਕਿਹੜੇ ਪਿੰਡ ਰਹਿੰਦੇ ਹੋ ਜੀ ਅਸੀਂ ਜੀ ਡਿਸਟ੍ਰਿਕਟ ਕੁਲਗਾਮ ਔਰ ਕਾਜੀਗੁੰਡ ਦੇ ਰਹਿਣ ਵਾਲੇ ਉਧਰ ਕੀ ਕੰਮ ਹੈ ਆਪਕਾ ਹਮਾਰਾ ਕੰਮ ਉਧਰ ਵੀ ਹੈ ਰੋਟੀ ਬਣਾਉਣੇ ਦਾ ਹਮਾਰਾ ਦੁਕਾਨ ਹੈ ਸੋ ਪੰਜਾਬ ਮੇ ਕਿਤਨਾ ਰਿਸਪੌਂਸ ਮਿਲ ਰਹਾ ਹੈ ਬਹੁਤ ਬਹੁਤ ਰਿਸਪੌਂਸ ਮਿਲ ਰਿਹਾ ਬਹੁਤ ਹੀ ਅੱਛਾ ਬਹੁਤ ਅੱਛੇ ਲੋਕ ਪੰਜਾਬੀ ਲੋਕ ਹੈ ਜੀ ਬਹੁਤ ਅੱਛੇ ਪਰਿਵਾਰ ਮੇ ਕੌਣ ਕੌਣ ਹੈ ਹਮਾਰੇ ਪਰਿਵਾਰ ਮੇ ਸਭ ਮੇਰੇ ਬੱਚੇ ਹੈ ਲੜਕੇ ਪਰ ਹੈ ਉਹ ਦੇਖਦੇ ਹੈ पाँच छः रुपए सो जो कश्मीरी भाई इधर आए हुए हैं उनको भी फायदा हो गया ना कि कश्मीरी रोटी सर, उनको मिल, मिल जाती, है। कहां, कहां जाती है कहाँ कहाँ जाती है आपकी रोटी बिल्कुल सर ये बहुत फ़ायदा हो गया कश्मीरी लोगों को भी वो आकर यहाँ से लेकर जाते हैं वो ये रोटी तकरीबन जिनके भी जितने भी रिश्तेदार हैं यहाँ बटाले वालों को पंजाब में हजारपुर में है बठंडे में है यहाँ गुरदासपुर में है जालंधर में है जहाँ जहाँ भी है तकरीबन हर जगह हमारी हमारी कुर्जी और हमारी रोटी चलेगी कौन कौन सी रोटी और टेस्ट कितना है इसका कैसा टेस्ट है कौन कौन सी रोटी कितनी वरायटी बनती है वो भी बताओ बिल्कुल सर चार पांच वरायटी बनती है सर तो, इसमें चाय के साथ दो तीन है जो खाने के लिए है वो एकदम बढ़िया लगता है कचोरी है जिसको हम भाई खाने बोलते हैं बहुत ही अच्छा है वो खाली घी में बनता है उसमें घी बहुत ज़्यादा लगता है कुंभ है वो ब्रेड जैसा लगता है जैसे हम डबल रोटी खाते हैं वैसी लगती है वो जिसके ऊपर तिर लगाया जाता है और सारे कश्मीरी गिरदे है जो हम तकरीबन कश्मीर में वो शादी शुदी में भी ज़्यादा चलता है जैसे दो चार मेहमान आए भाई हम वहाँ चावल चाव चाल चावल में खाएंगे तो ये हम रोटी बनाकर उनको मीट वीट के साथ दे देते हैं खाने के लिए और सारे यहाँ के कुर्चे बनते हैं बहुत ही अच्छे हैं बहुत टस्ट हो जाते दही वाली रोटी आप बनाते हैं वो कौन सी रोटी है उसका उसका टेस्ट क्या है दही डालते उसको क्या डालते हैं उसका बहुत ही बड़ा टेस्ट हो जाता है जैसे कोई ऑर्डर देता है भाई मुझे दही वाली रोटी चाहिए तो उसको हम दही में मिला कर जैसे हम आटा मिलाते हैं उस टाइम हम दही उससे मिलाते हैं उस दही आटे में तो सर वो बहुत ही अच्छा रोटी बनता है उसके साथ जब घी मिल जाता है तो बहुत अच्छा बहुत टेस्टफुल होता है वो। तो क्या कहना चाहते हैं जो लोग रोटी बिल्कुल सर हम बाजार लोगों को सब गुजारिश करते हैं कि भाई आइए और अपनी कश्मीरी रोटी का स्वाद देखिए कश्मीर कश्मीर के लोग कौन सी रोटी खाते हैं वो बहुत ही अच्छा रोटी होती है ਯਾਰ ਕੇ ਲੋਕ ਪਿਖਾ ਕੇ ਦੇਖੇ ਜੋ ਨਹੀਂ ਖਾਇਆ ਇਹਨਾਂ ਉਹ ਆ ਕੇ ਆਏ ਹੋਰ ਖਾਏ ਹੋਰ ਦੁਬਾਰਾ ਅਗਰ ਦਸਤ ਲੱਗਦਾ ਤਾਂ ਆਏ ਹਮਾਰੇ ਦੁਕਾਨ 'ਤੇ ਸੋ ਗੱਲਬਾਤ ਕੀਤੀ ਹੈ ਜੀ ਲੋ ਜੀ ਪੰਜਾਬ ਦੇ ਵਿੱਚ ਵੀ ਹੁਣ ਕਸ਼ਮੀਰੀ ਰੋਟੀ ਆ ਗਈ ਹੈ ਪੰਜ ਤੋਂ ਛੇ ਵੈਰੈਟੀਆਂ ਜਰੀਆਂ ਨੇ ਉਹ ਤਿਆਰ ਹੁੰਦੀਆਂ ਨੇ ਤੇ ਬੜੇ ਸਾਫ ਸਵਾਈ ਢੰਗ ਦੇ ਨਾਲ ਤੇ ਕਸ਼ਮੀਰੀ ਰੋਟੀ ਕਿਹਾ ਜਾਂਦਾ ਸਪੈਸ਼ਲ ਦਹੀਂ ਵਾਲੀ ਰੋਟੀ ਤਿਆਰ ਹੁੰਦੀ ਹੈ ਤੇ ਟੇਸਟ ਟੇਸਟ ਵੀ ਕਹਿੰਦੇ ਨੇ ਬਹੁਤ ਵਧੀਆ ਆਏ ਨੇ ਸੋ ਵੀਡੀਓ ਨੂੰ ਵੱਤਵਾਸ਼ ਸ਼ੇਅਰ ਕਰਿਓ ਤੁਸੀਂ ਵੀ ਇੱਥੇ ਵਿਜ਼ਿਟ ਕਰੋ ਤੇ ਕਸ਼ਮੀਰੀ ਰੋਟੀ ਖਾਓ ਤੇ ਜਿਹੜੇ ਕਸ਼ਮੀਰ ਦੇ ਵਿੱਚੋਂ ਆਏ ਨੇ ਉਹਨਾਂ ਦਾ ਵੀ ਬੜਾ ਪਿਆਰ ਮਿਲਦਾ ਪਿਆ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕਸ਼ਮੀਰੀ ਰੋਟੀ ਦਾ ਫਾਇਦਾ ਹੋ ਗਿਆ ਲੱਗਦਾ ਮਿਲ ਜਾਂਦੀ ਹੈ ਬਟਾਲਾ ਦੀਆਂ ਤਸਵੀਰਾਂ ਨੇ ਤੁਹਾਨੂੰ ਦਿਖਾਈਆਂ ਨੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕੈਮਰਾ ਪਰਸਨ ਨੂੰ ਬਣਾਉਣ ਵਾਲਦ ਨਾਲ ਲੱਕੀ ਰਾਜਪੂਤ ਬਟਾਲਾ